ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਸ ਬੱਚੇ ਦੀ ਸਾਂਭ ਸੰਭਾਲ ਆ ਜਿਹੜੀ ਗਿਆਨ ਸਾਗਰ ਵੈਲਫੇਅਰ ਸੇਵਾ ਸੁਸਾਇਟੀ, ਜੋ ਕਿ ਮੁੱਦਕੀ ਦੇ ਵਿੱਚ ਹੈ, ਫਰੀਦਕੋਟ ਦੇ ਉੱਪਰ, ਅਸੀਂ ਅੱਜ ਇਸ ਬੱਚੇ ਨੂੰ ਲੈ ਕੇ ਜਾ ਰਹੇ ਹਾਂ। ਇਸ ਬੱਚੇ ਦੀ ਜਿਹੜੀ ਕੇਅਰ ਹੈ, ਉਹ ਮਨ ਤੇ ਧਨ ਦੇ ਨਾਲ ਪੂਰਾ ਜਿੰਨਾ ਵੀ ਸਾਥੋਂ ਇਲਾਜ ਹੋਇਆ, ਇਸ ਬੱਚੇ ਦਾ ਇਲਾਜ ਸ਼ੁਰੂ ਹੋ ਜਾਏਗਾ ਇੱਕ ਦੋ ਦਿਨ ਦੇ ਵਿੱਚ ਵਿੱਚ, ਤਾਂ ਜੋ ਬੱਚਾ ਕੁਝ ਕਿਰਿਆ ਕਰਨ ਜੋਗਾ ਹੋ ਜਾਵੇ, ਕੁਛ ਇਹਦੇ ਅੰਗ ਪੈਰ ਉਹ ਸਹੀ ਸਲਾਮਤ ਹੋ ਜਾਣ।
ਓਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਦੀਪ ਕੌਰ ਖਾਲਸਾ, ਗਿਆਨ ਸਾਗਰ ਆਸ਼ਰਮ ਮੁੱਦਕੀ। ਅਸੀਂ ਜੀ ਪਿੰਡ ਚੂੜ ਚੱਕ ਵਿੱਚ ਪਹੁੰਚੇ ਹਾਂ, ਡਿਸਟ੍ਰਿਕਟ ਮੋਗਾ, ਕਿਉਂਕਿ ਨਗਰ ਪੰਚਾਇਤ ਨੇ ਭੈਣ ਭਰਾਵਾਂ ਨੇ ਬੇਨਤੀ ਕੀਤੀ ਸੀ ਕਿ ਸੁਖਮਨ ਰਾਜ ਬੱਚਾ, ਉਹਨਾਂ ਦੀ ਮੰਮੀ ਹੈ ਜਿਹੜੀ ਉਹ ਮੈਂਟਲੀ ਅਪਸੈਟ ਆ, ਜਿਹੜੇ ਫਾਦਰ ਉਹਨਾਂ ਦੀ ਡੈਥ ਹੋ ਗਈ, ਇੱਕ ਹਫ਼ਤਾ ਹੋ ਗਿਆ। ਸੋ ਸਾਂਭ ਸੰਭਾਲ ਕਰਨ ਵਾਲਾ ਕੋਈ ਨਹੀਂ, ਬੱਚਾ ਅਪਾਹਿਜ ਆ, ਮੰਦਬੁੱਧੀ ਆ। ਗੁਰੂ ਸਾਹਿਬ ਕਿਰਪਾ ਕਰਨ ਜੀ, ਬੱਚਾ ਅੱਜ ਗਿਆਨ ਸਾਗਰ ਆਸ਼ਰਮ ਸੰਸਥਾ ਲੈ ਕੇ ਜਾ ਰਹੀ ਆ, ਤਾਂ ਮਹਾਰਾਜ ਅਪਾਰ ਕਿਰਪਾ ਕਰਨ, ਇਸ ਬੱਚੇ ਦੀ ਦੇਖ ਰੇਖ ਕੀਤੀ ਜਾਵੇਗੀ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਕਦੋਂ ਵੀ ਕਿੰਨੀ ਵਾਰ ਮੈਂ ਇਹਨਾਂ ਨੂੰ ਮਿਲਿਆ, ਇੱਥੋਂ ਲੰਘਦਾ ਹੋਇਆ, ਤੇ ਮੈਨੂੰ ਅੱਜ ਬੜੀ ਖੁਸ਼ੀ ਹੈ, ਇਹ ਸੰਸਥਾ ਨੇ ਇਸ ਨੂੰ ਅਪਣਾ ਲਿਆ। ਤੇ ਮੈਂ ਧੰਨਵਾਦ ਕਰਦਾ ਸਾਰੇ ਪਿੰਡ ਵਾਸੀਆਂ ਦਾ, ਸਾਰੇ ਪੰਚਾਇਤ ਦਾ ਤੇ ਸਪੈਸ਼ਲੀ ਚੇਅਰਮੈਨ ਸਾਹਿਬ ਤੇ ਜਿਨ੍ਹਾਂ ਨੇ ਇਹ ਉਪਰਾਲਾ ਚੱਕਿਆ ਤੇ ਇਹ ਆਪਣੇ ਬੱਚੇ ਨੂੰ ਤੁਹਾਡੇ ਅੱਗੇ ਸਮਰਪਿਤ ਕੀਤਾ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗੀਰ ਸਿੰਘ ਸਿੱਧੂ ਹੈ।
ਜੀ।
ਮੈਂ ਇਸ ਗਿਆਨ ਸਾਗਰ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਦੇ ਕਹਿਣ ਤੇ ਇਸ ਲੜਕੇ ਨੂੰ ਅੱਜ ਅਡਾਪਟ ਕੀਤਾ, ਜਿਹਦੇ ਵਿੱਚ ਸਾਰੀ ਪੰਚਾਇਤ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਆ, ਸਾਰਿਆਂ ਨੇ ਰਲ ਮਿਲ ਕੇ ਇਹਨਾਂ ਨੂੰ ਸੌਂਪਤਾ। ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਸਥਾ ਇਸ ਬੱਚੇ ਦਾ ਬਹੁਤ ਜ਼ਿਆਦਾ ਖਿਆਲ ਰੱਖੇ। ਅਸੀਂ ਆਇਆ ਕਰਾਂਗੇ, ਜ਼ਰੂਰ ਆਇਆ ਕਰਾਂਗੇ 2-4 ਦਿਨ ਦੇ ਵਿੱਚ, ਹੁਣ ਵੀ ਆਵਾਂਗੇ ਤੇ ਬਾਅਦ ਚ ਵੀ ਆਉਂਦੇ ਰਵਾਂਗੇ।
ਜੀ ਕਾ ਖਾਲਸਾ।
ਸਾਬਕਾ ਚੇਅਰਮੈਨ ਰਣਧੀਰ ਸਿੰਘ ਢਿੱਲੋਂ ਜੀ। ਬਲਾਕ ਸੰਮਤੀ ਮੋਗਾ 1, ਪਿੰਡ ਚੂੜ ਚੱਕ।
ਜੀ। ਕੀ ਕਹਿਣਾ ਚਾਹੁੰਦੇ ਹੋ ਅੱਜ ਬੱਚੇ ਦਾ?
ਅੱਜ ਮੈਂ ਜਿਹੜਾ ਗਿਆਨ ਆਸ਼ਰਮ ਵਾਲੇ ਸਾਡੇ ਨਗਰ, ਸਾਡੇ ਗੁਆਂਢੀ ਦੇ ਬੱਚਾ ਜਿਹੜਾ ਕੁਲਵੰਤ ਸਿੰਘ ਦਾ, ਕੁਲਵੰਤ ਸਿੰਘ ਦੀ ਮੌਤ ਹੋ ਗਈ ਸੀ ਕੁਝ ਦਿਨ ਪਹਿਲਾਂ, ਉਹਨੂੰ ਲੈਣ ਵਾਸਤੇ ਆਏ ਆ। ਮੈਂ ਇਹਨਾਂ ਦਾ, ਸੰਸਥਾ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹੋ ਜਿਹੇ ਉਪਰਾਲੇ ਹਰੇਕ ਦੇ ਕਰਮਾਂ 'ਚ ਨਹੀਂ ਆਉਂਦੇ, ਜਿਹੜੇ ਇਹ ਉਪਰਾਲੇ ਖਾਲਸਾ ਜੀ ਕਰ ਰਹੇ ਆ ਆਸ਼ਰਮ ਵਾਲੇ।
ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਬੱਚਾ ਅਪਾਹਜ ਵੀ ਹੈ, ਨਾ ਤਾਂ ਰੋਟੀ ਖਾ ਸਕਦਾ, ਨਾ ਬੋਲ ਸਕਦਾ, ਨਾ ਤੁਰ ਸਕਦਾ, ਮਤਲਬ ਇੰਨੀ ਘਾਟ ਹੈ ਬੰਦੇ 'ਚ, ਬੱਚੇ 'ਚ। ਤੇ ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹਨੂੰ ਬੱਚੇ ਨੂੰ ਆਪਣੇ ਗਲ ਲਾਇਆ।
ਔਰ ਪੂਰਾ ਪਿੰਡ ਸਹਿਮਤ ਆ ਜਾਂ?
ਨਹੀਂ ਸਕਦਾ ਜੀ, ਤੇ ਨਾ ਬੋਲ ਸਕਦਾ, ਨਾ ਉਹਨੂੰ ਕੋਈ ਗਿਆਨ ਆ, ਮਤਲਬ ਵੀ ਆਪਦਾ ਕਿਰਿਆ ਕਰਮ ਕਰਨ ਦਾ।
ਕੋਈ ਜ਼ਬਰਦਸਤੀ ਤਾਂ ਨਹੀਂ?
ਨਹੀਂ, ਕੋਈ ਜ਼ਬਰਦਸਤੀ ਨਹੀਂ, ਸਾਰੇ ਪਿੰਡ ਸਹਿਮਤ ਆ ਜੀ, ਮੌਜੂਦਾ ਪੰਚਾਇਤ ਸਹਿਮਤ ਆ ਤੇ ਮਤਲਬ ਜੋ ਪਿੱਛੇ ਸਾਬਕਾ ਪੰਚਾਇਤ ਆ ਉਹ ਵੀ ਸਾਰੀ ਸਹਿਮਤ ਆ, ਨਗਰ ਨਿਵਾਸੀ ਸਾਰੇ ਸਹਿਮਤ ਆ ਜੀ, ਜੋ ਰਿਸ਼ਤੇਦਾਰ ਆ ਉਹ ਵੀ ਸਾਰੇ ਸਹਿਮਤ ਆ ਜੀ ਇਹਨਾਂ ਨਾਲ।
ਨਹੀਂ ਜਾਣਾ।
ਨਾਲ ਲੈਂਟਰ ਪੈਣੇ ਆ, ਇਹ ਉਹਨਾਂ ਥਾਵਾਂ ਤੇ ਵਰਤੀ ਜਾਣੀ ਹੈ। ਹਾਂਜੀ।